ਕਿਵੇਂ ਛੱਡ ਜਾਂ ਮੁਸੀਬਤਾਂ ਚ ਪਾ ਕੇ ਪੁੱਤਾਂ ਤੋਂ ਪਿਆਰਾ ਖਾਲਸਾ, ਕਿਵੇਂ ਛੱਡ ਜਾਂ ਮੁਸੀਬਤਾਂ ਚ ਪਾ ਕੇ ਪੁੱਤਾਂ ਤੋਂ ਪਿਆਰਾ ਖਾਲਸਾ। ਜਾਪਿਆ ਜਾ ਖਤਰਾ ਏ ਜਾਨ ਪੀਰੇ ਹਿੰਦ ਨੂੰ, ਛੱਡਣ ਲਈ ਗੜ੍ਹੀ ਸਿੰਘਾਂ ਆਖਿਆ ਗੋਬਿੰਦ ਨੂੰ।
The unmute ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਅੱਜ ਮਾਤਾ ਗੁਜਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਫਤਿਹਗੜ੍ਹ ਸਾਹਿਬ ਵਿਖੇ ਸਕੂਲ ਦੀ ਚੈਕਿੰਗ ਕਰਨ ਲਈ ਪਹੁੰਚੇ। ਇਸ ਦੌਰਾਨ ਜਦੋਂ ਸਕੂਲ ਦੀ ਛੁੱਟੀ ਹੋਈ ਤਾਂ ਸਕੂਲ ਦੀ ਬੱਸ ਵਿੱਚ ਬੈਠੇ ਵਿਦਿਆਰਥੀਆਂ ਨਾਲ ਵੀ ਸਿੱਖਿਆ ਮੰਤਰੀ ਨੇ ਮੁਲਾਕਾਤ ਕੀਤੀ। ਇਸ ਦੌਰਾਨ ਉਹਨਾਂ ਨੂੰ ਪਿੰਡ ਤਲਾਨੀਆਂ ਦੀ ਰਹਿਣ ਵਾਲੀ ਪਲੱਸ 1 ਦੀ ਵਿਦਿਆਰਥਣ ਜਸਪ੍ਰੀਤ ਕੌਰ ਜਸ ਮਿਲਦੀ ਹੈ, ਜੋ ਕਿ ਸਿੱਖਿਆ ਮੰਤਰੀ ਨੂੰ ਇੱਕ ਗੀਤ ਸੁਣਾਉਂਦੀ ਹੈ, ਜਿਸ ਤੋਂ ਬਾਅਦ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਉਸ ਬੱਚੀ ਨੂੰ ਕਹਿੰਦੇ ਨੇ, ਬੱਚੀ, ਅੱਜ ਤੂੰ ਸਕੂਲ ਦੀ ਬੱਸ ਵਿੱਚ ਘਰ ਨਹੀਂ ਜਾਏਂਗੀ, ਬਲਕਿ ਅੱਜ ਮੇਰੀ ਗੱਡੀ ਵਿੱਚ ਮੈਂ ਤੈਨੂੰ ਘਰ ਛੱਡਣ ਜਾਵਾਂਗਾ। ਸੋ ਗੱਲਬਾਤ ਕਰਦੇ ਹਾਂ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨਾਲ। ਸਤਿ ਸ਼੍ਰੀ ਅਕਾਲ।
ਜੀ ਦੋਸਤ, ਬੋਲੋ।
ਸਰ, ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਅੱਜ ਇੱਕ ਸਕੂਲ ਗਿਆ ਸੀ ਜੀ, ਮਾਤਾ ਗੁਜਰੀ ਸਕੂਲ ਆਫ ਐਮੀਨੈਂਸ, ਤੇ ਉੱਥੇ ਬੱਚੀ ਮਿਲੀ, ਬੱਚੀ ਗਾਉਂਦੀ ਹੈ ਤੇ ਇਹਨਾਂ ਵਾਅਦਾ ਕੀਤਾ ਸੀ ਕਿ ਇਹਨੂੰ ਘਰੇ ਛੱਡ ਕੇ ਆਵਾਂਗੇ ਤੇ ਇਹਨਾਂ ਦੇ ਮਾਤਾ ਪਿਤਾ ਮਿਲੇ। ਅਸੀਂ ਪੰਜਾਬ ਦੇ ਲੋਕਾਂ ਨਾਲ ਇੱਕ ਵਾਅਦਾ ਕੀਤਾ ਸੀ ਕਿ ਸਿੱਖਿਆ ਤੇ ਸਿਹਤ ਉੱਤੇ ਕੰਮ ਕਰਾਂਗੇ। ਮੈਂ ਇਹ ਨਹੀਂ ਦਾਅਵਾ ਕਰਦਾ ਕਿ ਮੈਂ ਸਾਰੇ ਸਕੂਲ ਠੀਕ ਕਰਤੇ ਆ, ਸਾਡੀ ਸਰਕਾਰ ਨੇ ਸਭ ਠੀਕ ਕਰਤਾ, ਪਰ ਬਹੁਤ ਜ਼ਿਆਦਾ ਮਿਹਨਤ। ਤੁਸੀਂ ਇਸ ਬੱਚੇ ਦੀ ਯੂਨੀਫਾਰਮ ਦੇਖ ਸਕਦੇ ਹੋ, ਇਹ NIFT Bangalore ਤੋਂ ਡਿਜ਼ਾਈਨ ਹੈ। ਪੰਜਾਬ ਦੇ ਕਿਸੇ ਵੀ ਪ੍ਰਾਈਵੇਟ ਸਕੂਲ ਦੀ ਇੰਨੀ ਸ਼ਾਨਦਾਰ ਯੂਨੀਫਾਰਮ ਨਹੀਂ ਹੋ ਸਕਦੀ ਅਤੇ ਇਸ ਯੂਨੀਫਾਰਮ ਦੇ ਲਈ 4000 ਰੁਪਏ ਅਸੀਂ ਬੱਚਿਆਂ ਨੂੰ ਦਿੰਦੇ ਹਾਂ ਤਾਂ ਕਿ ਮਾਤਾ ਪਿਤਾ ਤੇ ਬੋਝ ਨਾ ਪਵੇ। ਟਰੈਕ ਸੂਟ ਹੈ। ਬੱਚੀ ਇਸ ਪਿੰਡ ਦੇ ਪਿੰਡ ਵਾਸੀ ਖੜੇ ਨੇ, ਬਾਕੀ ਬੱਸ ਆਉਂਦੀ ਹੈ ਤੇ ਉਦਾਂ ਦੀ ਬੱਸ ਹੈ ਜਿਵੇਂ ਪ੍ਰਾਈਵੇਟ ਸਕੂਲ ਚ ਆਉਂਦੀ ਸੀ, ਪੀਲੇ ਰੰਗ ਦੀ ਬੱਸ ਹੈ। ਇਹਨਾਂ ਨੂੰ ਤੁਸੀਂ ਆਪ, ਇਹਨਾਂ ਦੇ ਪਿਤਾ ਆਪ ਇੱਕ ਬੈਂਕ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦੇ ਆ। ਅਸੀਂ ਸਰਕਾਰੀ ਸਕੂਲ ਚ ਆਪ ਜੈਸੇ ਐਕਸ ਆਰਮੀ ਮੈਨ, ਤੁਸੀਂ ਜਾ ਕੇ ਮਿਲ, ਐਕਸ ਆਰਮੀ ਮੈਨ, ਅਸੀਂ ਉੱਥੇ ਸਿਕਿਉਰਿਟੀ ਗਾਰਡ ਦਿੱਤੇ ਹੈ, ਕੈਂਪਸ ਮੈਨੇਜਰ ਦਿੱਤਾ। 4 ਕਰੋੜ ਦੀ ਲਾਗਤ ਦੇ ਨਾਲ ਸਕੂਲ ਦੇ ਵਿੱਚ ਕੰਮ ਚੱਲਦਾ ਪਿਆ। ਉਸ ਨੂੰ ਵੀ ਅਸੀਂ ਜਲਦ ਤੋਂ ਜਲਦ ਕੋਸ਼ਿਸ਼ ਕਰਾਂਗੇ ਕਿ ਇਸੀ ਜਿਹੜਾ ਅਕੈਡਮਿਕ ਸੀਜ਼ਨ ਹੈ, ਮਾਰਚ ਤੱਕ ਉਹ ਕੰਮ ਵੀ ਪੂਰਾ ਹੋ ਜਾਵੇ। ਤੇ ਮੈਂ ਬਾਕੀ ਤੁਸੀਂ ਇਹਨਾਂ ਨੂੰ ਪੁੱਛੋ।
ਸੋ ਗੱਲਬਾਤ ਕਰਦੇ ਹਾਂ ਬੇਟੀ ਨਾਲ ਵੀ। ਕੀ ਕਹਿਣਾ ਚਾਹੁੰਦੇ ਹੋ, ਸਿੱਖਿਆ ਮੰਤਰੀ ਸਾਡੇ ਘਰੇ ਆਏ ਨੇ?
ਮਤਲਬ ਪਹਿਲੀ ਵਾਰ ਹੀ ਏਦਾਂ ਹੋਇਆ ਹੈ ਤੇ ਬਹੁਤ ਅੱਛਾ ਫੀਲ ਕਰ ਰਿਹਾ। ਮੇਰੇ ਕੋਲ ਵਰਡਸ ਹੀ ਹੈ ਨਹੀਂ ਗੇ ਕਿ ਮੈਂ ਕੁਝ ਕਹਾਂ।
ਗੱਲਬਾਤ ਕਰਦੇ ਹਾਂ ਲੜਕੀ ਦੇ ਪਿਤਾ ਨਾਲ ਵੀ। ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਮੰਤਰੀ ਸਾਹਿਬ ਤੁਹਾਡੇ ਘਰ ਵਿੱਚ ਪਹੁੰਚੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਦੀ ਕਿਰਪਾ ਹੋਈ ਹੈ, ਸਾਡੇ ਘਰ ਸਿੱਖਿਆ ਮੰਤਰੀ ਸਾਹਿਬ ਪਹੁੰਚੇ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਹੋਰ ਵੀ ਜਿੰਨੇ ਵੀ ਸੱਜਣ ਸਾਡੇ ਘਰ ਮੰਤਰੀ ਸਾਹਿਬ ਆਏ ਨੇ, ਸਾਰਿਆਂ ਦਾ ਇੱਥੇ ਆਉਣ ਤੇ ਅਸੀਂ welcome ਕਰਦੇ ਹਾਂ। ਸਾਰਿਆਂ ਨੂੰ ਜੀ ਆਇਆਂ ਨੂੰ। ਸਪੈਸ਼ਲੀ ਸਾਡੇ ਮੈਡਮ ਅਨੀਤਾ ਮੈਮ ਜੀ, ਜਿਨ੍ਹਾਂ ਕੋਲ ਮੈਂ ਪੜ੍ਹਿਆ ਤੇ ਹੁਣ ਮੇਰੀ ਬੱਚੀ ਵੀ ਪੜ੍ਹ ਰਹੀ ਹੈ, ਉਹਨਾਂ ਦਾ ਬਹੁਤ ਬਹੁਤ welcome ਸਾਡੇ ਘਰ ਆਉਣ ਤੇ। ਬਹੁਤ ਵਧੀਆ ਜੋ ਦੀ ਜਿਹੜੀ ਸੋਚ ਹੈ।
ਤੁਸੀਂ ਇਸੇ ਸਕੂਲ 'ਚ ਪੜ੍ਹੇ ਮਾਤਾ ਗੁਜਰੀ ਸਕੂਲ 'ਚ ਪੜ੍ਹੇ ਹੋ ਤੁਸੀਂ?
ਹਾਂਜੀ, ਜੀ ਸੋਚ ਹੈ ਜਿਹੜੀ ਹਰਜੋਤ ਸਿੰਘ ਬੈਂਸ ਸਾਹਿਬ ਦੀ, ਬਹੁਤ ਵਧੀਆ ਸੋਚ ਹੈ। ਮਤਲਬ ਇਹਨਾਂ ਦਾ ਟਾਰਗੇਟ ਬਹੁਤ ਵਧੀਆ ਨੇ। ਪਰਮਾਤਮਾ ਇਹਨਾਂ ਦੇ ਨਾਲ ਰਹੇ, ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਕਦੇ ਸੋਚਿਆ ਸੀ ਕਿ ਮੰਤਰੀ ਤੁਹਾਡੇ ਘਰੇ ਆਣਗੇ?
ਸੋਚਿਆ ਉਹਦਾ ਸੁਪਨਾ ਵੀ ਨਹੀਂ ਸੀ ਲਿਆ ਕਦੇ, ਮਨ ਚ ਆਇਆ ਵੀ ਨਹੀਂ ਸੀਗਾ ਵੀ ਏਦਾਂ ਹੋਊਗਾ। ਮਤਲਬ ਮੈਂ ਕਹਿਣਾ ਚਾਹੁੰਦਾ ਵੀ ਆਉਣ ਵਾਲੇ ਸਮਾਜ ਨੂੰ ਮੈਂ ਇੱਕ ਸੰਦੇਸ਼ ਦੇਣਾ ਚਾਹੁੰਦਾ ਵੀ ਆਪਣੀ ਬੇਟੀਆਂ ਦੇ ਉੱਪਰ ਹਮੇਸ਼ਾ ਪ੍ਰਾਊਡ ਫੀਲ ਕਰੋ। ਕਦੇ ਵੀ ਇਹ ਨਾ ਸੋਚੋ ਵੀ ਮੇਰੀ ਬੇਟੀ ਕੁੜੀ ਹੈ। ਬੇਟੀ ਦੇ ਉੱਪਰ ਮਾਣ ਕਰੋ, ਉਹਨੂੰ ਜੀਵਨ ਦਾ ਅਧਿਕਾਰ ਦਿਓ, ਉਹਨੂੰ ਆਜ਼ਾਦੀ ਦਿਓ ਵੀ ਬੇਟਾ ਤੂੰ ਪੜ੍ਹ, ਮੈਂ ਇਸ ਤੇ ਸਪੋਰਟ ਕਰਾਂਗੇ। ਜਿਸ ਸਕੂਲ ਵਿੱਚ ਜਾਣਾ ਚਾਹੁੰਦੀ ਵੀ ਸਪੋਰਟ ਕਰੋ, ਉਹਦੇ ਪਿੱਛੇ ਬੰਦਸ਼ਾਂ ਨਾ ਲਾਓ ਇੰਨੀਆਂ, ਉਹਨੂੰ ਮਤਲਬ ਪੜ੍ਹਾਓ ਲਿਖਾਓ ਜਿੰਨਾ ਜਿੰਨਾ ਪੜ੍ਹ ਸਕਦੀ ਹੈ।
ਸਰਕਾਰ ਕਹਿੰਦੀ ਸੀ ਬਦਲਾਵ ਲਿਆਵਾਂਗੇ, ਤੁਹਾਨੂੰ ਲੱਗ ਰਿਹਾ ਕਿ ਬਦਲਾਅ ਆ ਰਿਹਾ ਹੈ?
ਹਾਂਜੀ, ਸਾਨੂੰ ਤਾਂ ਲੱਗ ਰਿਹਾ ਜੀ, ਮਤਲਬ ਜਿਹੜੇ ਹਿਸਾਬ ਨਾਲ ਅਸੀਂ ਮਾਹੌਲ ਦੇਖ ਰਹੇ ਹਾਂ, ਬਹੁਤ ਵਧੀਆ ਮਾਹੌਲ ਹੈ, ਵਧੀਆ।
ਵੀ ਅੱਜ ਮਿਨਿਸਟਰ ਸਾਹਿਬ ਪਹੁੰਚੇ।
ਏਦਾਂ ਕਦੇ ਹੋਇਆ ਨਹੀਂ ਸੀਗਾ ਵੀ ਸਿੱਖਿਆ ਮੰਤਰੀ ਖੁਦ ਕਿਸੇ ਇੱਕ ਨੋਰਮਲ ਇਨਸਾਨ ਦੇ ਘਰ ਪਹੁੰਚੇ ਹੋਣ।
ਜੀ।
ਬਾਕੀ ਬਦਲਾਅ ਹੈਗਾ ਜੀ।
ਮੇਰੇ ਪਾਪਾ ਵਰਗੇ ਪਾਪਾ ਸਾਰਿਆਂ ਨੂੰ ਦੇਣ, ਕਿਉਂਕਿ ਪਾਪਾ ਨੇ ਮੈਨੂੰ ਉੱਡਣ ਲਈ ਪੰਖ ਦਿੱਤੇ ਆ।
Very good.
ਤੇ ਮੈਂ ਬਹੁਤ ਪਾਪਾ ਤੇ ਪ੍ਰਾਊਡ ਫੀਲ ਕਰਦੀ ਆ ਮੈਂ।
ਬਸ।
ਤੇ ਮੈਂ ਸਰ ਨੂੰ ਵੀ, ਸਰ ਦਾ ਵੀ thank you ਕਹਿਣਾ ਚਾਹੁੰਦੀ ਹਾਂ ਕਿ ਸਰ, ਤੁਸੀਂ ਮੈਨੂੰ ਓਪਰਚੁਨਿਟੀ ਦਿੱਤੀ, ਤੁਸੀਂ ਮੇਰੇ ਘਰ ਆਏ ਹਨਾ। ਤੇ ਮੈਂ ਰੱਬ ਅੱਗੇ ਇੱਕੋ ਪ੍ਰੇ ਕਰਦੀ ਆ ਕਿ ਜਿਹੜੇ ਟਾਰਗੇਟ ਨੂੰ ਲੈ ਕੇ ਤੁਸੀਂ ਤੁਰੇ ਹੋ ਨਾ, ਰੱਬ ਕਰੇ ਤੁਸੀਂ ਉਹ ਤੋਂ ਵੀ ਬੈਟਰ ਕਰ ਜਾਓ।
ਬੇਟੀ, ਕੀ ਸੁਣਾਓਗੇ? ਮੰਤਰੀ ਸਾਹਿਬ ਤੁਹਾਡੇ ਘਰੇ ਪਹੁੰਚੇ ਨੇ।
ਮੈਂ ਇੱਕ ਸ਼ਬਦ ਸੁਣਾ ਦਿੰਦੀ ਹਾਂ। ਜਦੋਂ ਮਤਲਬ ਚਮਕੌਰ ਸਾਹਿਬ ਦੇ ਵਿੱਚ ਘੇਰਾ ਪਿਆ ਸੀਗਾ ਹਨਾ, ਤੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਨੇ ਸ਼ਹੀਦੀ ਪਾਈ ਸੀਗੀ। ਉਦੋਂ ਭਾਈ ਜੈਤਾ ਜੀ ਜਿਹੜੇ ਸੀਗੇ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੀਗੇ। ਤੇ ਜਦੋਂ ਮਤਲਬ ਪੰਜ ਪਿਆਰਿਆਂ ਦਾ ਹੁਕਮ ਹੋਇਆ ਕਿ ਤੁਸੀਂ ਗੜ੍ਹੀ ਛੱਡਣ ਦਾ ਫੈਸਲਾ ਲੈ ਲਓ, ਤੇ ਉਦੋਂ ਜਦੋਂ ਬਾਬਾ ਜੀ ਨੇ ਉਹਨਾਂ ਦਾ ਹੁਕਮ ਸਿਰ ਮੱਥੇ ਪ੍ਰਵਾਨ ਕੀਤਾ ਤੇ ਜਦੋਂ ਉੱਥੋਂ ਤੁਰਨ ਲੱਗੇ ਤਾਂ ਭਾਈ ਜੈਤਾ ਜੀ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਬਾਬਾ ਜੀ, ਤੁਸੀਂ ਆਪਣੇ ਪੁੱਤਰਾਂ ਦੀਆਂ ਲਾਸ਼ਾਂ ਤੇ ਕਫਨ ਤਾਂ ਪਾ ਦਿਓ, ਜੱਗ ਦੀ ਰੀਤ ਚੱਲੀ ਆਈ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਇਹ ਤਾਂ ਜੱਗ ਦੀਆਂ ਰੀਤਾਂ ਨੇ, ਪਰ ਮੈਂ ਆਪਣੇ ਦੋ ਪੁੱਤਰਾਂ ਤੇ ਕਫਨ ਨਹੀਂ ਪਾ ਸਕਦਾ, because ਇਹ ਸਾਰਾ ਹੀ ਖਾਲਸਾ ਜਿਹੜਾ ਹੈ ਉਹ ਮੇਰਾ ਪੁੱਤਰ ਹੈ। ਉਦੋਂ ਦੀਆਂ ਦੋ ਲਾਈਨਾਂ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ। ਕਿਵੇਂ ਛੱਡ ਜਾ ਮੁਸੀਬਤਾਂ ਚ ਪਾ ਕੇ ਪੁੱਤਾਂ ਤੋਂ ਪਿਆਰਾ ਖਾਲਸਾ, ਕਿਵੇਂ ਛੱਡ ਜਾ ਮੁਸੀਬਤਾਂ ਚ ਪਾ ਕੇ ਪੁੱਤਾਂ ਤੋਂ ਪਿਆਰਾ ਖਾਲਸਾ, ਜਾਪਿਆ ਜਾ ਖਤਰਾ ਏ ਜਾਨ ਪੀਰੇ ਹਿੰਦ ਨੂੰ, ਛੱਡਣ ਲਈ ਗੜ੍ਹੀ ਸਿੰਘਾਂ ਆਖਿਆ ਗੋਬਿੰਦ ਨੂੰ। ਜਾਪਿਆ ਜਾ ਖਤਰਾ ਏ ਜਾਨ ਪੀਰੇ ਹਿੰਦ ਨੂੰ, ਛੱਡਣ ਲਈ ਗੜ੍ਹੀ ਸਿੰਘਾਂ ਆਖਿਆ ਗੋਬਿੰਦ ਨੂੰ। ਸੁਣੀ ਸਿੰਘਾਂ ਦੀ ਜਾ ਗੱਲ, ਹੋਇਆ ਕਾਲਜੇ ਚ ਸੱਲ, ਬੋਲੇ ਗੁਰੂ ਜੀ ਰਤਾ ਕੁ ਗੁੱਸਾ ਖਾ ਕੇ, ਪੁੱਤਾਂ ਤੋਂ ਪਿਆਰਾ ਖਾਲਸਾ, ਕਿਵੇਂ ਛੱਡ ਜਾਂ ਮੁਸੀਬਤਾਂ ਚ ਪਾ ਕੇ, ਪੁੱਤਾਂ ਤੋਂ ਪਿਆਰਾ ਖਾਲਸਾ। ਜਾਨ ਤੋਂ ਵੀ ਜ਼ਿਆਦਾ ਜਿਹਨੂੰ ਕੀਤਾ ਹੈ ਪਿਆਰ ਮੈਂ, ਜਿਹਦੇ ਉੱਤੋਂ ਵਾਰ ਦਿੱਤੇ ਅਜੀਤ ਤੇ ਜੁਝਾਰ ਮੈਂ। ਜਾਨ ਤੋਂ ਵੀ ਜ਼ਿਆਦਾ ਜਿਹਨੂੰ ਕੀਤਾ ਹੈ ਪਿਆਰ ਮੈਂ, ਜਿਹਦੇ ਉੱਤੋਂ ਵਾਰ ਦਿੱਤੇ ਅਜੀਤ ਤੇ ਜੁਝਾਰ ਮੈਂ। ਮੇਰਾ ਪੰਥ ਪਿਆਰਾ, ਦੀਨ ਦੁਨੀ ਦਾ ਸਹਾਰਾ, ਕਦੇ ਤੁਰਿਆ ਨੀ ਸੀਸ ਝੁਕਾ ਕੇ, ਪੁੱਤਾਂ ਤੋਂ ਪਿਆਰਾ ਖਾਲਸਾ। ਕਿਵੇਂ ਛੱਡ ਜਾਂ ਮੁਸੀਬਤਾਂ ਚ ਪਾ ਕੇ, ਪੁੱਤਾਂ ਤੋਂ ਪਿਆਰਾ ਖਾਲਸਾ। ਕਿਵੇਂ ਛੱਡ ਜਾਂ ਮੁਸੀਬਤਾਂ ਚ ਪਾ ਕੇ, ਪੁੱਤਾਂ ਤੋਂ ਪਿਆਰਾ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਤਰੀ ਸਾਹਿਬ, ਤੁਹਾਡੇ ਅੱਖਾਂ 'ਚ ਵੀ ਆਂਸੂ ਆਏ।
ਨਹੀਂ ਨਹੀਂ, ਬਸ ਇਹ ਨਹੀਂ ਨਹੀਂ, ਬਹੁਤ ਇਹ ਦੇਖੋ ਜੋ ਸਾਡਾ ਇਤਿਹਾਸ ਹੈ, ਹੈ ਨਾ, ਤੇ ਇਹ ਦਿਨ ਸ਼ੁਰੂ ਹੋ ਗਏ ਨੇ ਕਿਉਂਕਿ ਮੈਂ ਉਸ ਧਰਤੀ ਤੋਂ ਆਉਂਦਾ ਜਿੱਥੋਂ ਗੁਰੂ ਸਾਹਿਬ ਨੇ ਕਿਲ੍ਹਾ ਛੱਡਿਆ ਸੀ, ਤੇ ਆਉਣ ਵਾਲਾ ਜਿਹੜਾ ਸਿੱਖ ਇਤਿਹਾਸ ਆਉਣ ਵਾਲੇ ਕੁਝ ਦਿਨਾਂ 'ਚ ਉਹ ਬਹੁਤ ਹੀ ਗਮਗੀਨ ਕਿ ਕਿਸ ਤਰੀਕੇ ਨਾਲ, ਯਾਨੀ ਉਹਦਾ ਕੋਈ ਇਦਾਂ ਦੀ ਸ਼ਹਾਦਤ ਦੀ ਕਿਤੇ ਕੋਈ ਹੋਰ ਮਿਸਾਲ ਨਹੀਂ ਮਿਲਦੀ, ਤੇ ਹਰ ਪਲ ਨਮਨ ਹੈ, ਹਰ ਪਲ ਨਮਨ ਹੈ ਇਦਾਂ ਦੇ ਇਸ ਧਰਤੀ ਨੂੰ ਜਿੱਥੇ ਆਪਾਂ ਬੈਠੇ ਆ। ਇਹ ਧਰਤੀ ਚਮਕੌਰ ਸਾਹਿਬ ਦੀ ਧਰਤੀ, ਸਰਸਾ ਦੀ ਧਰਤੀ, ਉਹ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਮੇਰੇ ਹਲਕੇ 'ਚ ਹੈ। ਤੇ ਹੁਣ ਉਹ ਦਿਨ ਆਊਗਾ 20 ਕੀ ਤਰੀਕ ਨੂੰ ਫਿਰ ਸਫਰੇ ਸ਼ਹਾਦਤ। ਕਿਵੇਂ ਹੁਣ ਵੀ ਆਪਾਂ ਮੱਥਾ ਟੇਕ ਕੇ ਆਏ ਹਾਂ, ਹਜੇ ਤਾਂ 8, 9, 10 ਦਸੰਬਰ ਹੀ ਹੈ, ਹਜੇ ਅੱਜ ਇੱਕ ਜਿਹੜਾ ਸੰਗਰਾਂਦ ਹੈ, ਤੇ ਹਜੇ ਤਾਂ ਸ਼ੁਰੂਆਤ, ਹਜੇ ਇੰਨੀ ਠੰਡ ਸੀ ਉੱਥੇ। ਤੇ ਉਹ ਇਹ ਜਿਹੜਾ ਇਤਿਹਾਸ ਹੈ, ਇਹ ਹਰ ਪਲ ਇਸ ਇਤਿਹਾਸ ਨੂੰ ਹਰ ਪਲ ਨਮਨ ਹੈ, ਹਰ ਪਲ ਨਮਨ ਹੈ।
ਕੁੜੀ ਦੀ ਮਦਦ ਲਈ ਵੀ ਕੋਈ ਯਤਨ ਕਰਨਗੇ?
ਹਾਂਜੀ ਹਾਂਜੀ, ਬਿਲਕੁਲ ਜੀ, ਬੱਚੀ ਆਪਣੇ ਬਹੁਤ ਟੈਲੈਂਟਡ ਬੱਚੀ ਹੈ ਤੇ ਇਸ ਦਾ ਗੀਤ ਵੀ ਆ ਰਿਹਾ, ਤੇ ਆਪਣੇ ਆਪ ਨੂੰ ਮੇਰੀ ਆਪ ਸਭ ਦੇ ਰਾਹੀਂ ਵੀ ਤੁਸੀਂ ਇਸ ਬੱਚੀ ਨੂੰ ਪ੍ਰਮੋਟ ਕਰੋ ਤੇ ਗੁਰੂ ਸਾਹਿਬ ਖੂਬ ਕਿਰਪਾ ਕਰਨ। ਧੰਨਵਾਦ, thank you.
Fatehgarh Sahib ਤੋਂ ਦੀਪਕ ਸੂਦ ਦੀ ਰਿਪੋਰਟ।